Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਅਮਰੀਕਾ ਨੇ ਹਾਲ ਹੀ ਦੇ ਵਿੱਚ ਵੱਡਾ ਫੈਸਲਾ ਲਿਆ ਹੈ ਅਤੇ ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ ਟੈਰਿਫ ਜੋ ਹੈ ਉਹ ਹਟਾ ਦਿੱਤਾ ਹੈ। 50% Tariff ਹਟਾਇਆ ਗਿਆ ਹੈ। ਦਰਅਸਲ ਅਮਰੀਕਾ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ ਅਤੇ ਵੱਧਦੀ ਹੋਈ ਮਹਿੰਗਾਈ ਨੂੰ ਲੈ ਕੇ ਅਮਰੀਕਾ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ। ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ ਟੈਰਿਫ ਹਟਾ ਦਿੱਤਾ ਹੈ। ਅਮਰੀਕਾ ਨੇ 50% ਤੱਕ ਟੈਰਿਫ ਹਟਾਇਆ ਹੈ। ਟ੍ਰੋਪੀਕਲ ਫਰੂਟਸ ਤੇ ਫਰੂਟ ਜੂਸ ਵਰਗੇ ਪ੍ਰੋਡਕਟਸ ਤੋਂ ਵੀ ਟੈਰਿਫ ਹਟਾ ਦਿੱਤਾ ਗਿਆ ਹੈ ਤੇ ਯੂਐਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਕਾਰਨ ਇਹ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ 9000 ਕਰੋੜ ਰੁਪਏ ਦਾ ਐਕਸਪੋਰਟ ਟੈਕਸ ਫ੍ਰੀ ਹੋਇਆ ਹੈ। ਅਮਰੀਕਾ ਨੇ ਭਾਰਤ ਦੇ ਕੌਫੀ, ਚਾਹ, ਮਸਾਲੇ, ਟ੍ਰੋਪੀਕਲ ਫਰੂਟਸ ਤੇ ਫਰੂਟ ਜੂਸ ਵਰਗੇ ਪ੍ਰੋਡਕਟਸ ਤੇ ਲੱਗੇ 50% ਰੈਸੀਪ੍ਰੋਕਲ ਟੈਰਿਫ ਨੂੰ ਵਾਪਸ ਲੈ ਲਿਆ ਹੈ। ਇਸ ਗੱਲ ਦੀ ਜਾਣਕਾਰੀ ਕਾਮਰਸ ਮਿਨਿਸਟਰੀ ਨੇ 17 ਨਵੰਬਰ ਨੂੰ ਦਿੱਤੀ ਸੀ। ਦੱਸ ਦਈਏ ਕਿ Directorate General of Foreign Trade ਨੇ ਕਿਹਾ ਸੀ ਕਿ ਇਸ ਦੇ ਨਾਲ ਇੰਡੀਅਨ ਐਕਸਪੋਰਟ ਨੂੰ ਲੈਵਲ ਪਲੇਇੰਗ ਫੀਲਡ ਮਿਲੇਗੀ। ਵਿੱਤੀ ਸਾਲ 2025 ਦੇ ਵਿੱਚ ਭਾਰਤ ਦਾ ਅਮਰੀਕਾ ਨੂੰ ਖੇਤੀਬਾੜੀ ਨਿਰਯਾਤ ਤਕਰੀਬਨ 22,000 ਕਰੋੜ ਸੀ, ਜਿਸ ਦੇ ਵਿੱਚੋਂ 9000 ਕਰੋੜ ਰੁਪਏ ਦੇ ਨਿਰਯਾਤ ਹੁਣ ਟੈਕਸ ਮੁਕਤ ਹੋ ਗਏ ਨੇ। ਅਮਰੀਕਾ ਨੇ ਰੂਸੀ ਤੇਲ ਖਰੀਦਣ ਤੇ ਭਾਰਤ ਤੇ 50% ਟੈਰਿਫ ਲਗਾਇਆ। ਟਰੰਪ ਪ੍ਰਸ਼ਾਸਨ ਨੇ ਇਹ ਕਦਮ ਅਮਰੀਕਾ ਦੇ ਵਿੱਚ ਵੱਧਦੀਆਂ ਕੀਮਤਾਂ ਕਾਰਨ ਚੁੱਕਿਆ ਹੈ। ਟਰੰਪ ਨੇ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜਿਸ ਦੇ ਵਿੱਚ ਬੀਫ, ਕੌਫੀ ਅਤੇ ਫਲ ਸਮੇਤ ਦਰਜਨਾਂ ਖੇਤੀਬਾੜੀ ਉਤਪਾਦਾਂ ਤੇ ਟੈਰਿਫ ਹਟਾ ਦਿੱਤੇ ਗਏ ਨੇ। ਇਸ ਕਦਮ ਪਿੱਛੇ ਮਹਿੰਗਾਈ ਇੱਕ ਵੱਡਾ ਕਾਰਨ ਹੈ। ਟਰੰਪ ਪ੍ਰਸ਼ਾਸਨ ਅਨੁਸਾਰ ਇਹ ਕਦਮ ਉਤਪਾਦਾਂ ਦੀਆਂ ਕੀਮਤਾਂ ਨੂੰ ਸਥਿਰ ਕਰਨ ਦੇ ਲਈ ਚੁੱਕਿਆ ਗਿਆ ਸੀ, ਜਿਨ੍ਹਾਂ ਤੇ ਇਹਨਾਂ ਉਤਪਾਦਾਂ ਤੇ ਲਗਾਏ ਗਏ ਟੈਰਿਫ ਦਾ ਸਿੱਧਾ ਬੋਝ ਪੈ ਰਿਹਾ ਸੀ। ਅਪ੍ਰੈਲ ਤੋਂ ਸਤੰਬਰ 2025 ਤੱਕ ਖਾਣ ਪੀਣ ਦੀਆਂ ਕੀਮਤਾਂ ਦੇ ਵਿੱਚ 2.7% ਦਾ ਵਾਧਾ ਹੋਇਆ, ਜਿਸ ਦੇ ਵਿੱਚ ਬੀਫ 7% ਅਤੇ ਕੇਲੇ ਜਿਹੜੇ ਨੇ ਉਹ 7% ਵਧੇ ਨੇ। ਅਮਰੀਕੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਾਸਿਕ ਖਰਚੇ ਔਸਤਨ 9000 ਤੋਂ 66,000 ਤੱਕ ਵਧੇ ਨੇ। ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰ ਸਮਝੌਤਾ ਹੁਣ ਆਪਣੇ ਅੰਤਮ ਪੜਾਵਾਂ ਦੇ ਨੇੜੇ ਹੈ। ਦੋਵਾਂ ਦੇਸ਼ਾਂ ਵਿਚਕਾਰ ਵਪਾਰ ਸਮਝੌਤੇ ਤੇ ਗੱਲਬਾਤ ਇਸ ਸਾਲ ਫਰਵਰੀ ਤੋਂ ਚੱਲ ਰਹੀ ਹੈ ਤੇ ਜਲਦ ਹੀ ਇਸ ਦੇ ਉੱਤੇ ਮੋਹਰ ਵੀ ਲੱਗ ਸਕਦੀ ਹੈ। ਤਾਂ ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ ਟੈਰਿਫ ਹਟਾ ਦਿੱਤਾ ਹੈ ਤੇ ਅਮਰੀਕਾ ਨੇ 50% Tariff ਹਟਾਇਆ ਹੈ। ਦੱਸ ਦਈਏ ਕਿ ਯੂਐਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਕਾਰਨ ਇਹ ਫੈਸਲਾ ਅਮਰੀਕਾ ਦੇ ਵੱਲੋਂ ਲਿਆ ਗਿਆ ਹੈ। ਅਮਰੀਕਾ ਨੇ ਹਾਲ ਹੀ ਦੇ ਵਿੱਚ ਵੱਡਾ ਫੈਸਲਾ ਲਿਆ ਹੈ ਅਤੇ ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ ਟੈਰਿਫ ਜੋ ਹੈ ਉਹ ਹਟਾ ਦਿੱਤਾ ਹੈ। 50% Tariff ਹਟਾਇਆ ਗਿਆ ਹੈ। ਦਰਅਸਲ ਅਮਰੀਕਾ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ ਅਤੇ ਵੱਧਦੀ ਹੋਈ ਮਹਿੰਗਾਈ ਨੂੰ ਲੈ ਕੇ ਅਮਰੀਕਾ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ। ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ Tariff ਹਟਾ ਦਿੱਤਾ ਹੈ। ਅਮਰੀਕਾ ਨੇ 50% ਤੱਕ Tariff ਹਟਾਇਆ ਹੈ। ਟ੍ਰੋਪੀਕਲ ਫਰੂਟਸ ਤੇ ਫਰੂਟ ਜੂਸ ਵਰਗੇ ਪ੍ਰੋਡਕਟਸ ਤੋਂ ਵੀ Tariff ਹਟਾ ਦਿੱਤਾ ਗਿਆ ਹੈ ਤੇ ਯੂਐਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਕਾਰਨ ਇਹ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ 9000 ਕਰੋੜ ਰੁਪਏ ਦਾ ਐਕਸਪੋਰਟ ਟੈਕਸ ਫ੍ਰੀ ਹੋਇਆ ਹੈ। ਅਮਰੀਕਾ ਨੇ ਭਾਰਤ ਦੇ ਕੌਫੀ, ਚਾਹ, ਮਸਾਲੇ, ਟ੍ਰੋਪੀਕਲ ਫਰੂਟਸ ਤੇ ਫਰੂਟ ਜੂਸ ਵਰਗੇ ਪ੍ਰੋਡਕਟਸ ਤੇ ਲੱਗੇ 50% ਰੈਸੀਪ੍ਰੋਕਲ Tariff ਨੂੰ ਵਾਪਸ ਲੈ ਲਿਆ ਹੈ। ਇਸ ਗੱਲ ਦੀ ਜਾਣਕਾਰੀ ਕਾਮਰਸ ਮਿਨਿਸਟਰੀ ਨੇ 17 ਨਵੰਬਰ ਨੂੰ ਦਿੱਤੀ ਸੀ। ਦੱਸ ਦਈਏ ਕਿ Directorate General of Foreign Trade ਨੇ ਕਿਹਾ ਸੀ ਕਿ ਇਸ ਦੇ ਨਾਲ ਇੰਡੀਅਨ ਐਕਸਪੋਰਟ ਨੂੰ ਲੈਵਲ ਪਲੇਇੰਗ ਫੀਲਡ ਮਿਲੇਗੀ। ਵਿੱਤੀ ਸਾਲ 2025 ਦੇ ਵਿੱਚ ਭਾਰਤ ਦਾ ਅਮਰੀਕਾ ਨੂੰ ਖੇਤੀਬਾੜੀ ਨਿਰਯਾਤ ਤਕਰੀਬਨ 22,000 ਕਰੋੜ ਸੀ, ਜਿਸ ਦੇ ਵਿੱਚੋਂ 9000 ਕਰੋੜ ਰੁਪਏ ਦੇ ਨਿਰਯਾਤ ਹੁਣ ਟੈਕਸ ਮੁਕਤ ਹੋ ਗਏ ਨੇ। ਅਮਰੀਕਾ ਨੇ ਰੂਸੀ ਤੇਲ ਖਰੀਦਣ ਤੇ ਭਾਰਤ ਤੇ 50% Tariff ਲਗਾਇਆ। ਟਰੰਪ ਪ੍ਰਸ਼ਾਸਨ ਨੇ ਇਹ ਕਦਮ ਅਮਰੀਕਾ ਦੇ ਵਿੱਚ ਵੱਧਦੀਆਂ ਕੀਮਤਾਂ ਕਾਰਨ ਚੁੱਕਿਆ ਹੈ। ਟਰੰਪ ਨੇ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜਿਸ ਦੇ ਵਿੱਚ ਬੀਫ, ਕੌਫੀ ਅਤੇ ਫਲ ਸਮੇਤ ਦਰਜਨਾਂ ਖੇਤੀਬਾੜੀ ਉਤਪਾਦਾਂ ਤੇ Tariff ਹਟਾ ਦਿੱਤੇ ਗਏ ਨੇ। ਇਸ ਕਦਮ ਪਿੱਛੇ ਮਹਿੰਗਾਈ ਇੱਕ ਵੱਡਾ ਕਾਰਨ ਹੈ। ਟਰੰਪ ਪ੍ਰਸ਼ਾਸਨ ਅਨੁਸਾਰ ਇਹ ਕਦਮ ਉਤਪਾਦਾਂ ਦੀਆਂ ਕੀਮਤਾਂ ਨੂੰ ਸਥਿਰ ਕਰਨ ਦੇ ਲਈ ਚੁੱਕਿਆ ਗਿਆ ਸੀ, ਜਿਨ੍ਹਾਂ ਤੇ ਇਹਨਾਂ ਉਤਪਾਦਾਂ ਤੇ ਲਗਾਏ ਗਏ Tariff ਦਾ ਸਿੱਧਾ ਬੋਝ ਪੈ ਰਿਹਾ ਸੀ। ਅਪ੍ਰੈਲ ਤੋਂ ਸਤੰਬਰ 2025 ਤੱਕ ਖਾਣ ਪੀਣ ਦੀਆਂ ਕੀਮਤਾਂ ਦੇ ਵਿੱਚ 2.7% ਦਾ ਵਾਧਾ ਹੋਇਆ, ਜਿਸ ਦੇ ਵਿੱਚ ਬੀਫ 7% ਅਤੇ ਕੇਲੇ ਜਿਹੜੇ ਨੇ ਉਹ 7% ਵਧੇ ਨੇ। ਅਮਰੀਕੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਾਸਿਕ ਖਰਚੇ ਔਸਤਨ 9000 ਤੋਂ 66,000 ਤੱਕ ਵਧੇ ਨੇ। ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰ ਸਮਝੌਤਾ ਹੁਣ ਆਪਣੇ ਅੰਤਮ ਪੜਾਵਾਂ ਦੇ ਨੇੜੇ ਹੈ। ਦੋਵਾਂ ਦੇਸ਼ਾਂ ਵਿਚਕਾਰ ਵਪਾਰ ਸਮਝੌਤੇ ਤੇ ਗੱਲਬਾਤ ਇਸ ਸਾਲ ਫਰਵਰੀ ਤੋਂ ਚੱਲ ਰਹੀ ਹੈ ਤੇ ਜਲਦ ਹੀ ਇਸ ਦੇ ਉੱਤੇ ਮੋਹਰ ਵੀ ਲੱਗ ਸਕਦੀ ਹੈ। ਤਾਂ ਅਮਰੀਕਾ ਨੇ ਭਾਰਤ ਦੀ ਚਾਹ, ਕੌਫੀ ਤੇ ਮਸਾਲਿਆਂ ਤੋਂ Tariff ਹਟਾ ਦਿੱਤਾ ਹੈ ਤੇ ਅਮਰੀਕਾ ਨੇ 50% Tariff ਹਟਾਇਆ ਹੈ। ਦੱਸ ਦਈਏ ਕਿ ਯੂਐਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਕਾਰਨ ਇਹ ਫੈਸਲਾ ਅਮਰੀਕਾ ਦੇ ਵੱਲੋਂ ਲਿਆ ਗਿਆ ਹੈ।